ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਸਾਰੇ ਤੁਸੀਂ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ। ਔਰ ਜੀ ਅੱਜ ਹੈਗੀ ਸ਼ਾਮ ਦੀ ਰੁਟੀਨ ਹੈ ਮੇਰੀ। ਮੈਂ ਸਵੇਰ ਦਾ ਕੁਝ ਵੀ ਸ਼ੂਟ ਨਹੀਂ ਕੀਤਾ ਸੀਗਾ। ਮੈਂ ਸੋਚਿਆ ਤਾਂ ਸੀਗਾ ਮੈਂ ਸ਼ੂਟ ਕਰਾਂਗੀ, ਪਰ ਮੈਂ ਉਹ ਕਰ ਨਹੀਂ ਪਈ, ਕੰਮ ਬਹੁਤ ਜ਼ਿਆਦਾ ਸੀਗਾ। ਫਿਰ ਤੁਹਾਨੂੰ ਪਤਾ ਹੈ ਕੈਮਰਾ ਹਰ ਲਗਾਉਣਾ ਬਹੁਤ ਥੋੜ੍ਹਾ ਜਿਹਾ ਡਿਫੀਕਲਟ ਹੋ ਜਾਂਦਾ ਆ। ਅਤੇ ਅੱਜ ਮੈਂ ਸੋਚਿਆ ਕਿ ਚਲੋ ਸ਼ਾਮ ਨੂੰ ਤੁਹਾਨੂੰ ਦਿਖਾਵਾਂਗੀ। ਅਤੇ ਅੱਜ ਮੈਂ ਕੱਪੜੇ ਵਗੈਰਾ ਬਹੁਤ ਧੋਤੇ ਸੀਗੇ ਔਰ ਕੱਪੜੇ ਵੀ ਧੋਤੇ ਸੀ, ਸਫਾਈਆਂ ਵਗੈਰਾ ਵੀ ਮੈਂ ਕੀਤੀਆਂ ਸੀਗੀਆਂ। ਸਫਾਈਆਂ ਤਾਂ ਚਲੋ ਆਪਾਂ ਰੋਜ਼ ਹੀ ਕਰਦੇ ਹਾਂ, ਪਰ ਅੱਜ ਕੱਪੜੇ ਬਹੁਤ ਜ਼ਿਆਦਾ ਸੀ ਕਿਉਂਕਿ ਕੰਬਲ ਵਗੈਰਾ ਵੀ ਧੋਣੇ ਸੀਗੇ ਔਰ ਅੱਜ ਕੰਬਲ ਵਗੈਰਾ ਵੀ ਧੋਤੇ ਸਾਰੇ ਹੀ। ਔਰ ਹੁਣ ਮੈਂ ਸੋਚਿਆ ਕਿ ਚਲੋ ਸ਼ਾਮ ਦਾ ਡਿਨਰ ਬਣਾਉਣਾ ਹੈ, ਡਿਨਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਕੁਛ ਕੱਪੜੇ ਜਿਹੜੇ ਮੈਂ ਧੋਤੇ ਸੀਗੇ ਉਹ ਤਹਿ ਲਗਾਉਣੇ ਆ। ਅਤੇ ਹੁਣ ਦੇਖਦੇ ਹਾਂ ਕਿ ਸ਼ਾਮ ਨੂੰ ਬਣਾਉਣਾ ਕੀ ਹੈ, ਕਿਉਂਕਿ ਬੇਟਾ ਹਜੇ ਗਿਆ ਟਿਊਸ਼ਨ। ਇਹ ਵੀ ਆ। ਕਿਵੇਂ ਦਾ ਵਲੋਗ ਲੱਗਦਾ ਹੁੰਦਾ ਤੁਸੀਂ ਪਲੀਜ਼ ਜ਼ਰੂਰ ਦੱਸਿਆ ਕਰੋ।
ਹਾਂਜੀ ਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਅੱਜ ਮੈਂ ਕੱਪੜੇ ਬਹੁਤ ਧੋਤੇ ਸੀਗੇ ਔਰ ਚਾਦਰਾਂ ਵਗੈਰਾ ਸੀ, ਕੰਬਲ ਸੀਗੇ, ਅੱਜ ਬਹੁਤ ਹੀ ਜ਼ਿਆਦਾ ਕੰਮ ਸੀਗਾ। ਅਤੇ ਉਹ ਫਿਰ ਮੈਨੂੰ ਸੀਗਾ ਕਿ ਚਲੋ ਕੁਛ ਮੈਂ ਪਹਿਲਾਂ ਹੀ ਕੱਪੜੇ ਸਮੇਟ ਚੁੱਕੀ ਸੀਗੀ, ਜਿਵੇਂ ਕਿ ਕੰਬਲ ਤੈਅ ਲਗਾਉਣਾ ਸੀਗਾ ਔਰ ਚਾਦਰਾਂ ਵਗੈਰਾ ਸੀਗੀਆਂ ਅੱਜ, ਕਿਉਂਕਿ ਸਾਰੀਆਂ ਚਾਦਰਾਂ ਵਗੈਰਾ ਵੀ ਚੇਂਜ ਕੀਤੀਆਂ ਸੀਗੀਆਂ ਔਰ ਉਹਨਾਂ ਨੂੰ ਮੈਂ ਤੈਅ ਲਗਾ ਕੇ ਦੂਸਰੇ ਕਮਰੇ 'ਚ ਰੱਖ ਦਿੱਤਾ ਹੋਇਆ ਸੀਗਾ। ਇਹ ਛੋਟੇ ਮੋਟੇ ਜਿੰਨੇ ਵੀ ਕੱਪੜੇ ਸੀਗੇ ਤੈਅ ਲਾਉਣ ਵਾਲੇ ਉਹ ਲਗਾ ਰਹੀ ਸੀ, ਕਿਉਂਕਿ ਕੁਛ ਕੱਪੜੇ ਇਹਨਾਂ ਵਿੱਚੋਂ ਪ੍ਰੈਸ ਵਾਲੇ ਕੱਢਣੇ ਸੀਗੇ ਅਤੇ ਕੁਛ ਕੱਪੜੇ ਜਿਵੇਂ ਕਿ ਫਿਰ ਤੈਅ ਲਗਾ ਕੇ ਇੱਦਾਂ ਹੀ ਬਾਰੀਆਂ ਦੇ ਵਿੱਚ ਸਮੇਟ ਦੇਣਾ ਸੀ ਇਹਨਾਂ ਨੂੰ ਮੈਂ। ਔਰ ਤੈਅ ਲਗਾ ਰਹੀ ਸੀਗੀ। ਕੱਪੜੇ ਧੋਣੇ ਤਾਂ ਬਹੁਤ ਸੌਖੇ ਹੁੰਦੇ ਆ, ਜਿਹੜੇ ਸਮੇਟਣੇ ਆ ਨਾ ਉਹ ਸਭ ਤੋਂ ਔਖਾ ਟਾਸਕ ਹੁੰਦਾ ਆ। ਕਹਿ ਲਓ ਕਿ ਜਿਵੇਂ ਉਹਨਾਂ ਨੂੰ ਆਪਣੀ ਆਪਣੀ ਜਗ੍ਹਾ 'ਤੇ ਪਹੁੰਚਾਉਣਾ ਸਭ ਤੋਂ ਮੁਸ਼ਕਿਲ ਕੰਮ ਇਹੀ ਲੱਗਦਾ ਹੈ, ਪਰ ਚਲੋ ਕੋਈ ਨਹੀਂ, ਕਰਨਾ ਤਾਂ ਪੈਂਦਾ ਹੀ ਹੈ। ਔਰ ਜਿਵੇਂ ਕਿ ਪ੍ਰੈਸ ਵਾਲੇ ਮੈਂ ਇੱਕ ਸਾਈਡ 'ਤੇ ਰੱਖੀ ਜਾ ਰਹੀ ਸੀ, ਦੂਸਰੇ ਇੱਕ ਸਾਈਡ 'ਤੇ ਰੱਖੀ ਜਾ ਰਹੀ ਸੀ। ਔਰ ਕੁਛ ਟਾਈਮ ਬਾਅਦ ਇਹਨਾਂ ਦਾ ਫੋਨ ਵੀ ਆ ਗਿਆ ਸੀਗਾ, ਕਹਿੰਦੇ ਸੀਗੇ ਕਿ ਰੈਡੀ ਰਹੀਂ, ਆਪਾਂ ਮਾਰਕੀਟ ਜਾਣਾ ਆ। ਅਤੇ ਮੈਂ ਇਹਨਾਂ ਨੂੰ ਸਗੋਂ ਕਹਿ ਰਹੀ ਸੀਗੀ ਕਿ ਮੈਂ ਅੱਜ ਬਹੁਤ ਥੱਕੀ ਪਈ ਹਾਂ, ਮੇਰੇ ਕੋਲ ਨਹੀਂ ਜਾਇਆ ਜਾਣਾ, ਤੁਸੀਂ ਜਾਇਓ। ਕਹਿੰਦੇ ਨਹੀਂ ਨਹੀਂ, ਮੈਂ ਤੈਨੂੰ ਨਾਲ ਹੀ ਲੈ ਕੇ ਜਾਣਾ, ਤੂੰ ਰੈਡੀ ਰਹੀਂ। ਮੈਂ ਕਿਹਾ ਚਲੋ ਠੀਕ ਹੈ ਜੀ ਫਿਰ। ਅਤੇ ਇੱਧਰ ਫਿਰ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ, ਜੋ ਕਿ ਮੈਂ ਸਵੇਰ ਦੇ ਹੀ ਬਰਤਨ ਧੋ ਕੇ ਰੱਖੇ ਹੋਏ ਸੀਗੇ, ਜਿਵੇਂ ਕਿ ਕਹਿ ਲਓ ਭਾਂਡੇ ਮੈਂ ਧੋ ਕੇ ਰੱਖੇ ਹੋਏ ਸੀ ਛਾਣਨੇ ਦੇ ਵਿੱਚ, ਔਰ ਸੋਰੀ ਟੋਕਰੀ 'ਚ ਰੱਖੇ ਹੋਏ ਸੀਗੇ ਅਤੇ ਛਾਣਨੇ ਦੇ ਵਿੱਚ ਲਗਾਉਣੇ ਸੀਗੇ। ਔਰ ਸਾਰੇ ਫਿਰ ਮੈਂ ਸੁੱਕੇ ਭਾਂਡੇ ਪਹਿਲਾਂ ਸਾਰੇ ਜੋੜ ਦਿੱਤੇ ਸੀਗੇ। ਔਰ ਇੱਧਰ ਮੈਂ ਸੋਚ ਵੀ ਰਹੀ ਸੀਗੀ ਕਿ ਮੈਂ ਸਬਜ਼ੀ ਬਣਾ ਕੇ ਜਾਵਾਂ।
ਹਾਂਜੀ ਜੀ, ਆਪਾਂ ਆ ਗਏ ਆਪਣੀ ਮੇਨ ਕਿਚਨ ਦੇ ਵਿੱਚ, ਔਰ ਜੋ ਕਿ ਮੈਂ ਕੱਪੜੇ ਸਮੇਟ ਚੁੱਕੀ ਸੀਗੀ। ਔਰ ਹੁਣ ਮੈਂ ਸੋਚਿਆ ਕਿ ਚਲੋ ਆਪਾਂ ਡਿਨਰ ਬਣਾ ਲੈਂਦੇ ਹਾਂ, ਅੱਠ ਵੱਜ ਗਏ ਹੋਏ ਨੇ। ਔਰ ਹੁਣ ਮੈਂ ਸੋਚਿਆ ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ, ਮਟਰ ਪਏ ਆ ਫਰਿੱਜ 'ਚ, ਔਰ ਮੈਂ ਬਣਾਉਣ ਲੱਗੀ ਹਾਂ ਅੱਜ ਆਲੂ ਮਟਰ।
ਹਾਂਜੀ ਜੀ, ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਮੈਂ ਮਾਰਕੀਟ ਗਈ ਸੀਗੀ ਅਤੇ ਮਾਰਕੀਟ 'ਚੋਂ ਫਿਰ ਮੈਂ ਆ ਕੇ ਮੈਂ ਦੇਖਿਆ ਕਿ ਫਰਿੱਜ 'ਚ ਕੀ ਪਿਆ ਆ, ਔਰ ਫਰਿੱਜ 'ਚ ਮਟਰ ਪਏ ਹੋਏ ਸੀਗੇ ਥੋੜ੍ਹੇ ਜਿਹੇ, ਥੋੜ੍ਹਾ ਜਿਹਾ ਪਨੀਰ ਸੀਗਾ। ਅਤੇ ਕਹਿੰਦੇ ਸੀਗੇ ਕਿ ਮਟਰ ਪਨੀਰ ਨਹੀਂ ਖਾਣਾ ਹੈਗਾ, ਆਲੂ ਮਟਰ ਖਾਣੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਨੂੰ ਪਨੀਰ ਪਸੰਦ ਸੀਗਾ ਅਤੇ ਮੈਂ ਕਿਹਾ ਚਲੋ ਜਿੰਨਾ ਥੋੜ੍ਹਾ ਜਿਹਾ ਪਨੀਰ ਪਿਆ ਉਹ ਆਲੂ ਮਟਰ ਦੇ ਮਿ ਦੇ ਵਿੱਚ ਮਿਕਸ ਹੀ ਕਰ ਦੇਵਾਂਗੀ। ਔਰ ਕੁਛ ਫਿਰ ਮੈਂ ਮਟਰ ਕੱਢਣ ਲੱਗ ਗਈ ਸੀ ਤਾਂ ਕਾਫੀ ਜ਼ਿਆਦਾ ਮਟਰ ਤਾਂ ਕੁਛ ਖਾਲੀ ਹੀ ਸੀਗੇ, ਦਾਣੇ ਤਾਂ ਹੈ ਹੀ ਨਹੀਂ ਸੀਗੇ। ਔਰ ਫਿਰ ਵੀ ਚਲੋ ਕੋਈ ਨਹੀਂ, ਰਾਤ ਦਾ ਡੰਗ ਤਾਂ ਨਿਕਲ ਹੀ ਜਾਣਾ ਸੀਗਾ। ਅਤੇ ਫਿਰ ਮਟਰ ਤਾਂ ਸੀਗੇ ਵਧੀਆ ਸੀਗੇ, ਕਈ ਦਾਣੇ ਵਿੱਚੋਂ ਇੱਦਾਂ ਦੇ ਸੀਗੇ ਵਿੱਚ ਹੈ ਹੀ ਨਹੀਂ ਸੀ, ਖਾਲੀ ਸੀਗੇ ਜੀ।
ਔਰ ਆਲੂ ਮੈਂ ਛਿੱਲ ਲਏ। ਹੁਣ ਆਪਾਂ ਕੱਢਾਂਗੇ ਆਪਣਾ ਤੜਕਾ, ਜੋ ਕਿ ਫਟਾਫਟ ਲਗਾਵਾਂਗੇ ਆਪਾਂ ਸਬਜ਼ੀ ਨੂੰ ਤੜਕਾ। ਵਧੀਆ ਜੀ ਸਬਜ਼ੀ ਬਣਾਵਾਂਗੇ ਕਿਉਂਕਿ ਲੇਟ ਕਾਫੀ ਹੋ ਗਏ ਆ। ਮਾਰਕੀਟ ਗਏ ਸੀ, ਉਹਦਾ ਕਰਕੇ ਫਿਰ ਆ ਕੇ ਕਾਫੀ ਲੇਟ ਹੋ ਗਏ। ਔਰ ਮੈਨੂੰ ਲੱਗਦਾ ਇਸ ਟਾਈਮ ਨੌ ਵੱਜ ਗਏ ਹੋਏ ਨੇ, ਕਿਉਂਕਿ ਮੈਂ ਸਬਜ਼ੀ ਬਣਾ ਕੇ ਨਹੀਂ ਗਈ ਸੀਗੀ। ਹੁਣ ਮੈਨੂੰ ਆ ਕੇ ਜਲਦੀ ਜਲਦੀ ਬਣਾਉਣੀ ਆ ਹੈ ਔਰ ਮੈਂ ਫੁਲਕੇ ਬਣਾਉਣੇ ਔਰ ਖਵਾ ਕੇ ਵਿਹਲੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਕੁਛ ਛਿੱਲ ਲਿਆ ਹੋਇਆ ਸੀਗਾ, ਜਿਵੇਂ ਕਿ ਤੜਕਾ, ਔਰ ਮੈਂ ਇਕੱਠਾ ਹੀ ਇਹਨੂੰ ਮਿਕਸੀ ਦੇ ਵਿੱਚ ਗ੍ਰੈਂਡ ਕਰ ਲਵਾਂਗੀ ਹੁਣ। ਔਰ ਗ੍ਰੈਂਡ ਕਰਨ ਤੋਂ ਬਾਅਦ ਅਤੇ ਫਿਰ ਆਪਾਂ ਇਹਦਾ ਲਗਾ ਦਾਂਗੇ ਤੜਕਾ ਜੀ। ਹਾਂਜੀ ਜੀ, ਇੱਧਰ ਮੇਰਾ ਤੜਕਾ ਹੋ ਚੁੱਕਿਆ ਸੀਗਾ ਔਰ ਮੈਂ ਕੁੱਕਰ ਗਰਮ ਹੋਣ ਲਈ ਰੱਖ ਦਿੱਤਾ ਸੀਗਾ। ਇੱਕ ਕੜਛੀ ਤੇਲ ਦੀ ਪਾ ਦਿੱਤੀ ਹੋਈ ਸੀਗੀ। ਔਰ ਮੈਨੂੰ ਸੀਗਾ ਕਿ ਚਲੋ ਹੁਣ ਮੈਂ ਲੇਟ ਕਾਫੀ ਹੋ ਗਈ ਸੀਗੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਮੈਂ ਮਾਰਕੀਟ ਗਈ ਸੀਗੀ, ਫਿਰ ਆਉਂਦੇ ਆਉਂਦੇ ਲੇਟ ਤਾਂ ਬੰਦਾ ਹੋ ਹੀ ਜਾਂਦਾ ਆ। ਔਰ ਮੈਨੂੰ ਸੀਗਾ ਕਿ ਚਲੋ ਜਿੰਨਾ ਜਲਦੀ ਹੋ ਜਾਵੇ ਅਤੇ ਵਧੀਆ ਆ। ਦੇਖੋ, ਮੈਂ ਸਾਰਾ ਮਿਕਸ ਹੀ ਸਾਰਾ ਗ੍ਰੈਂਡ ਕਰ ਲੈਂਦੀ ਹਾਂ, ਮੈਂ ਕੁਛ ਅਲੱਗ ਅਲੱਗ ਨਹੀਂ ਕਰਦੀ ਹੈਗੀ ਕਿ ਪਹਿਲਾਂ ਪਿਆਜ਼ ਕਰਨੇ ਆ ਫਿਰ ਟਮਾਟਰ, ਇੱਦਾਂ ਨਹੀਂ, ਮੈਂ ਇਕੱਠਾ ਹੀ ਕਰਕੇ ਔਰ ਤੜਕਾ ਲਗਾ ਦਿੰਦੀ ਹਾਂ। ਬਹੁਤ ਟੇਸਟੀ ਬਣਦੀ ਹੈ ਸਬਜ਼ੀ ਇੱਦਾਂ ਵੀ। ਔਰ ਨਮਕ ਮੈਂ ਪਹਿਲਾਂ ਪਾ ਦਿੱਤਾ ਸੀਗਾ ਕਿ ਤੜਕਾ ਜਲਦੀ ਭੁੱਜ ਜਾਵੇ। ਔਰ ਫਿਰ ਜਿਹੜੇ ਮਸਾਲੇ ਆਪਣੇ ਆਮ ਜਿਹੇ ਮਸਾਲੇ ਹੁੰਦੇ ਆ, ਹਲਦੀ ਮਿਰਚ ਜੋ ਵੀ ਹੁੰਦਾ ਆ, ਤਾਂ ਉਹ ਮੈਂ ਪਾ ਕੇ ਫਿਰ ਆਪਣਾ ਤੜਕਾ ਵਧੀਆ ਤਰ੍ਹਾਂ ਭੁੰਨ ਲਿਆ ਹੋਇਆ ਸੀਗਾ। ਔਰ ਇੱਦਾਂ ਤੜਕਾ ਦੇਖੋ ਕਿੰਨਾ ਵਧੀਆ ਲੱਗ ਰਿਹਾ ਆ।
ਹਾਂਜੀ, ਇੱਧਰ ਮੇਰਾ ਨਾ ਐਕਚੁਅਲੀ ਹੱਥ ਬਹੁਤ ਜ਼ਿਆਦਾ ਦੁਖ ਰਿਹਾ ਸੀਗਾ ਤਾਂ ਫੁਲਕੇ ਬਣ ਨਹੀਂ ਰਹੇ ਸੀਗੇ, ਅਤੇ ਪਰ ਫਿਰ ਵੀ ਮੈਂ ਹੌਲੀ ਹੌਲੀ ਕਰਕੇ ਜਿਵੇਂ ਵੀ ਸੀਗਾ ਅਤੇ ਬਣਾ ਲਏ ਸੀਗੇ। ਐਕਚੁਅਲੀ ਪਤਾ ਕੀ ਗੱਲ ਆ, ਜਦੋਂ ਵੀ ਮੈਂ ਸੂਈ ਧਾਗੇ ਨਾਲ ਕੰਮ ਕਰ ਲੈਂਦੀ ਹਾਂ ਨਾ, ਉਹਦਾ ਕਰਕੇ ਫਿਰ ਮੇਰੇ ਦਰਦ ਹੋਣ ਲੱਗ ਜਾਂਦੀ ਹੱਥ 'ਚ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਨਾ ਹੀ ਕਰਿਆ ਕਰਾਂ, ਔਰ ਕਦੇ ਕਦੇ ਚਲੋ ਕਰਨਾ ਵੀ ਪੈ ਜਾਂਦਾ ਹੈ, ਜਿਵੇਂ ਕਿ ਹੁਣ ਹਰ ਕੋਈ ਕੰਮ ਮਸ਼ੀਨ 'ਤੇ ਨਹੀਂ ਹੁੰਦਾ, ਕੋਈ ਕੰਮ ਇੱਦਾਂ ਦਾ ਵੀ ਹੁੰਦਾ ਹੈ ਕਿ ਸੂਈ ਧਾਗੇ ਨਾਲ ਕਰਨਾ ਹੀ ਪੈਂਦਾ ਆ। ਔਰ ਉਸ ਤੋਂ ਬਾਅਦ ਫਿਰ ਮੇਰੇ ਹੱਥ 'ਚ ਨਾ ਦਰਦ ਹੋਣ ਲੱਗ ਜਾਂਦੀ ਆ। ਇਹ ਵੀ ਦਿਖਾਉਣਾ ਪੈਣਾ ਹੈ ਕਿਤੇ ਡਾਕਟਰ ਨੂੰ, ਲੱਗਦਾ ਤਾਂ ਇੱਦਾਂ ਹੀ ਪਿਆ ਆ, ਕਿਉਂਕਿ ਹਰ ਵਾਰੀ ਦੀ ਪ੍ਰੋਬਲਮ ਹੈ। ਅਤੇ ਚਲੋ ਕੋਈ ਗੱਲ ਨਹੀਂ, ਉਹ ਤਾਂ ਹੈਗੀ ਬਾਅਦ ਦੀ ਗੱਲ। ਅਤੇ ਇੱਧਰ ਮੈਂ ਬਣਾਉਣੇ ਸ਼ੁਰੂ ਕਰ ਦਿੱਤੇ ਸੀਗੇ ਫੁਲਕੇ, ਔਰ ਫੁਲਕੇ ਮੇਰੇ ਬਣ ਰਹੇ ਸੀਗੇ ਅਤੇ ਸਬਜ਼ੀ ਵੀ ਰੈਡੀ ਹੋ ਚੁੱਕੀ ਸੀਗੀ। ਔਰ ਇਹ ਵੀ ਕਹਿ ਰਹੇ ਸੀਗੇ ਕਿ ਚਲੋ ਲੈ ਆਓ ਖਾਣਾ, ਹੁਣ ਭੁੱਖ ਬਹੁਤ ਲੱਗੀ, ਹੁਣ ਬਰਦਾਸ਼ਤ ਨਹੀਂ ਹੋ ਰਿਹਾ ਹੈਗਾ। ਅਤੇ ਫਿਰ ਜੀ ਮੈਂ ਇੱਧਰ ਹਰਸ਼ ਨੂੰ ਆਵਾਜ਼ ਲਗਾ ਰਹੀ ਸੀਗੀ ਕਿ ਹਰਸ਼ ਬੇਟਾ ਆ ਜਾਓ, ਖਾਣਾ ਲੈ ਜਾਓ, ਰੈਡੀ ਹੋ ਚੁੱਕਿਆ ਆ। ਅਤੇ ਫਿਰ ਇੱਧਰ ਮੈਂ ਲੱਗ ਗਈ ਸੀਗੀ ਆਪਣੀ ਪਲੇਟ ਲਗਾਉਣ, ਔਰ ਜੋ ਕਿ ਮੈਂ ਕਿਹਾ ਚਲੋ ਤੁਸੀਂ ਗਰਮ ਗਰਮ ਖਾ ਲਓ, ਮੈਂ ਬਣਾਈ ਜਾਂਦੀ ਹਾਂ ਫੁਲਕੇ। ਔਰ ਦੇਖੋ ਜੀ ਸਬਜ਼ੀ ਵੀ ਬਣ ਕੇ ਰੈਡੀ ਸੀਗੀ। ਔਰ ਕਹਿੰਦੇ ਸੀਗੇ ਕਿ ਮੁੱਕਾ ਮਾਰ ਕੇ ਪਿਆਜ਼ ਦਈ, ਅੱਜ ਮੁੱਕਾ ਮਾਰ ਕੇ ਪਿਆਜ਼ ਖਾਣਾ ਹੈ। ਮੈਂ ਕਿਹਾ ਮੁੱਕਾ ਤਾਂ ਨਹੀਂ ਵੱਜਣਾ ਹੈਗਾ, ਬੇਲਣਾ ਹੀ ਵੱਜੂਗਾ ਅੱਜ ਤਾਂ, ਮੁੱਕਾ ਨਹੀਂ ਵੱਜਦਾ ਹੈਗਾ, ਅੱਗੇ ਹੱਥ ਬਹੁਤ ਦੁਖਦਾ ਆ। ਅਤੇ ਹੱਸਣ ਲੱਗ ਗਏ, ਕਹਿੰਦੇ ਤੂੰ ਬੇਲਣੇ ਹੀ ਮਾਰ ਦੇ, ਤੂੰ ਜੋ ਮਰਜ਼ੀ ਮਾਰ, ਤੂੰ ਰੋਟੀ ਲਿਆ ਬਸ ਹੁਣ। ਅਤੇ ਆਹ ਦੇਖੋ ਜੀ ਇੰਸਟੈਂਟ ਵਾਲਾ ਅਚਾਰ ਸੀਗਾ, ਅਚਾਰ ਵੀ ਬਹੁਤ ਟੇਸਟੀ ਸੀਗਾ। ਔਰ ਆ ਕੇ ਫਿਰ ਲੈ ਗਏ ਸੀ। ਔਰ ਰੋਟੀ ਬਣਾਉਣ ਤੋਂ ਬਾਅਦ ਕੁਛ ਇਹ ਹਾਲ ਸੀਗਾ। ਔਰ ਉਸ ਤੋਂ ਸਾਰਿਆਂ ਨੇ ਡਿਨਰ ਹੋ ਚੁੱਕਿਆ ਸੀਗਾ ਵਧੀਆ। ਔਰ ਉਸ ਤੋਂ ਬਾਅਦ ਜੀ ਫਿਰ ਆਪਣੀ ਸਮੇਟਣੀ ਸੀਗੀ ਰਸੋਈ, ਜਿਵੇਂ ਕਿ ਮੈਂ ਫਟਾਫਟ ਆਪਣੀ ਰਸੋਈ ਸਮੇਟ ਚੁੱਕੀ ਸੀਗੀ। ਜਿੰਨਾ ਵੀ ਮੇਰਾ ਖਲਾਰਾ ਸੀਗਾ ਮੈਂ ਸਾਰਾ ਹੀ ਸਮੇਟ ਲਿਆ ਸੀ। ਮੈਨੂੰ ਸੀਗਾ ਕਿ ਚਲੋ ਸਵੇਰੇ ਉੱਠ ਕੇ ਫਿਰ ਕਰਨਾ ਨਹੀਂ ਪੈਂਦਾ ਹੈਗਾ, ਜਿੰਨਾ ਰਾਤੀ ਸਮੇਟ ਲਓ ਜ਼ਿਆਦਾ ਵਧੀਆ ਆ। ਚਲੋ ਜੀ ਬਾਏ।